ਜੀ ਹੰਸਾਂ ਦੀਆਂ ਡਾਰਾਂ ਦੇ ਸਰਸਾ ਤੇ ਪਏ ਵਿਛੋੜੇ, ਹੰਸਾਂ ਦੀਆਂ ਡਾਰਾਂ ਦੇ ਸਰਸਾ ਤੇ ਪਏ ਵਿਛੋੜੇ, ਹੰਸਾਂ ਦੀਆਂ ਡਾਰਾਂ ਦੇ
ਸਰਸਾ ਤੇ ਪਏ ਵਿਛੋੜੇ, ਹੰਸਾਂ ਦੀਆਂ ਡਾਰਾਂ ਦੇ ਸਰਸਾ ਤੇ ਪਏ ਵਿਛੋੜੇ।
ਓ ਹੰਸਾਂ ਦੀਆਂ ਡਾਰਾਂ ਦੇ
ਹੰਸਾਂ ਦੀਆਂ ਡਾਰਾਂ ਦੇ ਸਰਸਾ ਤੇ ਪਏ ਵਿਛੋੜੇ, ਹੰਸਾਂ ਦੀਆਂ ਡਾਰਾਂ ਦੇ ਸਰਸਾ ਤੇ ਪਏ ਵਿਛੋੜੇ,
ਸਰਸਾ ਤੇ ਪਏ ਵਿਛੋੜੇ, ਕੋਈ ਸਰਸਾ ਤੇ ਪਏ ਵਿਛੋੜੇ, ਸਰਸਾ ਤੇ ਪਏ ਵਿਛੋੜੇ,
ਸਰਸਾ ਤੇ ਪਏ
ਸਰਸਾ ਤੇ ਪਏ ਵਿਛੋੜੇ,
ਸਰਸਾ ਤੇ ਪਏ ਵਿਛੋੜੇ, ਸਰਸਾ ਤੇ ਪਏ ਵਿਛੋੜੇ,
ਹੰਸਾਂ ਦੀਆਂ ਡਾਰਾਂ ਦੇ ਸਰਸਾ ਤੇ ਪਏ ਵਿਛੋੜੇ, ਹੰਸਾਂ ਦੀਆਂ ਡਾਰਾਂ ਦੇ ਸਰਸਾ ਤੇ ਪਏ ਵਿਛੋੜੇ।
ਹੰਸਾਂ ਦੀਆਂ ਡਾਰਾਂ ਦੇ
ਸਰਸਾ ਤੇ ਪਏ ਵਿਛੋੜੇ, ਹੰਸਾਂ ਦੀਆਂ ਡਾਰਾਂ ਦੇ ਸਰਸਾ ਤੇ ਪਏ ਵਿਛੋੜੇ।
ਹੰਸਾਂ ਦੀਆਂ ਡਾਰਾਂ ਦੇ ਸਰਸਾ ਤੇ ਪਏ ਵਿਛੋੜੇ, ਹੰਸਾਂ ਦੀਆਂ ਡਾਰਾਂ ਦੇ ਸਰਸਾ ਤੇ ਪਏ ਵਿਛੋੜੇ।
ਵਿਛੜ ਗਿਆ ਪਰਿਵਾਰ ਬਾਜਾਂ ਵਾਲੇ ਦਾ, ਵਿਛੜ ਗਿਆ ਪਰਿਵਾਰ ਬਾਜਾਂ ਵਾਲੇ ਦਾ, ਵਿਛੜ ਗਿਆ ਪਰਿਵਾਰ ਬਾਜਾਂ।
ਵਿਛੜ ਗਿਆ ਬਾਜਾਂ ਵਾਲੇ ਦਾ,
ਵਿਛੜ ਗਿਆ ਪਰਿਵਾਰ ਬਾਜਾਂ ਵਾਲੇ ਦਾ,
ਵਿਛੜ ਗਿਆ ਪਰਿਵਾਰ ਬਾਜਾਂ ਵਾਲੇ ਦਾ, ਵਿਛੜ ਗਿਆ ਪਰਿਵਾਰ ਬਾਜਾਂ ਵਾਲੇ ਦਾ।
ਸਤਿਗੁਰਾਂ ਦਾ ਪਰਿਵਾਰ ਇੱਥੇ, ਸਤਿਗੁਰੂ ਜੀ ਦਾ ਪਰਿਵਾਰ ਚਾਰ ਹਿੱਸਿਆਂ ਦੇ ਵਿੱਚ ਵੰਡਿਆ ਗਿਆ, ਵਿਛੜ ਗਿਆ। ਉਧਰੋਂ ਮਾਤਾ ਗੁਜਰੀ ਜੀ ਛੋਟੇ ਛੋਟੇ ਨੰਨੇ ਮੰਨੇ ਬੱਚੇ ਨੇ, ਸੱਤ ਤੇ ਨੌ ਸਾਲ, ਆਪਣੇ ਘਰਾਂ ਵਿੱਚ ਸਾਰਿਆਂ ਦੇ ਵਿੱਚ ਹੀ ਬੱਚੇ ਨੇ। ਆਪਾਂ ਨਿਗਾਹ ਮਾਰ ਕੇ ਵੇਖੋ, ਇੰਨੇ ਕੁ ਉਮਰ ਦੇ ਬੱਚੇ ਸਾਰਿਆਂ ਦੇ ਘਰਾਂ ਵਿੱਚ ਨੇ। ਸੱਤ ਤੇ ਨੌ ਸਾਲ ਦੀ ਉਮਰ ਸੀ। ਤੇ ਗੁਰਮੁਖ ਪਿਆਰਿਓ, ਠੱਕਾ ਚੱਲਦਾ, ਆਹ ਦਿਨ ਨੇ ਪੋਹ ਦੇ ਦਿਨ ਨੇ, ਪੋਹ ਦੀਆਂ ਰਾਤਾਂ ਦਿਨ ਤੇ ਫਿਰ ਵੀ ਚਲੋ ਥੋੜਾ ਬਹੁਤਾ ਠੀਕ ਹੁੰਦਾ, ਰਾਤਾਂ ਤੇ ਬਹੁਤ ਠੰਡੀਆਂ ਸਨ ਉਹ ਟਾਈਮ ਦੇ ਵਿੱਚ। ਤੇ ਦੂਜਾ ਮੀਂਹ ਪੈ ਰਿਹਾ ਤੇ ਨਾ ਮਾਤਾ ਜੀ ਨਾਲੇ ਤੁਰੇ ਜਾਂਦੇ ਨੇ, ਨਾਲੇ ਤੁਰੇ ਜਾਂਦੇ ਨੇ, ਨਾਲੇ ਕਦੇ ਸੱਜੇ ਕਦੇ ਖੱਬੇ, ਕਦੇ ਛੋਟੇ ਨੂੰ ਕਦੇ ਵੱਡੇ ਨੂੰ ਆਪਣੀ ਬੁੱਕਲ ਵਿੱਚ ਲੈ ਕੇ ਨਿੱਘ ਦਿੰਦੇ ਨੇ। ਆਖੋ ਸਤਨਾਮ।
ਸ਼੍ਰੀ ਵਾਹਿਗੁਰੂ।
ਕਦੇ ਸੱਜੇ ਕਦੇ ਖੱਬੇ, ਤੇ ਮਾਤਾ ਜੀ ਤੁਰੇ ਜਾ ਰਹੇ ਨੇ। ਬੱਚੇ ਪੁੱਛਦੇ ਨੇ, ਮਾਤਾ ਜੀ ਦਾਦੀ ਜੀ ਕਿੱਧਰ ਨੂੰ ਜਾ ਰਹੇ ਆ?
ਹੁਣ ਮਾਤਾ ਨੂੰ ਨਹੀਂ ਪਤਾ ਸੀ ਵੀ ਇਹ ਕਿੱਧਰ ਨੂੰ ਜਾ ਰਹੇ ਆ, ਪਤਾ ਹੀ ਨਹੀਂ ਵੀ ਕਿੱਧਰ ਨੂੰ। ਆਖਣ ਲੱਗੇ, ਮਾਤਾ ਜੀ ਕਹਿਣ ਲੱਗੇ, ਜਦੋਂ ਬੱਚਿਆਂ ਨੇ ਸਵਾਲ ਕੀਤਾ ਨਾ, ਮਾਤਾ ਜੀ ਨੇ ਫਿਰ ਕੀ ਜਵਾਬ ਦਿੱਤਾ? ਬੱਚੇ ਪੁੱਛਦੇ ਨੇ, ਦਾਦੀ ਜੀ ਕਿੱਥੇ ਨੂੰ ਦਾਦੀ ਜਾਵਾਂਗੇ, ਕਿੱਥੇ ਨੂੰ ਅੰਮੀਏ ਜਾਵਾਂਗੇ,
ਕਿੱਥੇ ਨੂੰ
ਕਿੱਥੇ ਨੂੰ ਅੰਮੀਏ ਜਾਵਾਂਗੇ,
ਕਿੱਥੇ ਨੂੰ ਦਾਦੀ ਜਾਵਾਂਗੇ, ਕਿੱਥੇ ਨੂੰ ਅੰਮੀਏ ਜਾਵਾਂਗੇ।
ਕਿੱਥੇ ਨੂੰ ਦਾਦੀ ਜਾਵਾਂਗੇ। ਉਤੋਂ ਪੈ ਗਈ ਰਾਤ ਹਨੇਰੀ, ਪੈ ਗਈ ਰਾਤ ਹਨੇਰੀ, ਕਿੱਥੇ ਨੂੰ ਅੰਮੀਏ ਜਾਵਾਂਗੇ, ਕਿੱਥੇ ਨੂੰ ਦਾਦੀ ਜਾਵਾਂਗੇ।
ਉੱਤੋਂ ਰਹਿ ਪੈ ਗਈ ਰਾਤ ਹਨੇਰੀ, ਕਿੱਥੇ ਨੂੰ ਅੰਮੀਏ ਜਾਵਾਂਗੇ। ਉੱਤੋਂ ਪੈ ਗਈ ਰਾਤ ਹਨੇਰੀ, ਕਿੱਥੇ ਨੂੰ ਅੰਮੀਏ ਜਾਵਾਂਗੇ, ਕਿੱਥੇ ਨੂੰ ਦਾਦੀ ਜਾਵਾਂਗੇ।
ਮਾਤਾ ਜੀ ਨੂੰ ਪੁੱਛਦੇ ਨੇ ਕਿੱਥੇ ਨੂੰ ਜਾ ਰਹੇ ਆ? ਮਾਤਾ ਜੀ ਫਿਰ ਜਵਾਬ ਦਿੰਦੇ ਨੇ। ਮਾਤਾ ਜੀ ਕਹਿੰਦੇ ਬੱਚਿਓ ਪਤਾ ਪਤਾ ਹੁਣ ਮਾਤਾ ਜੀ ਨੂੰ ਵੀ ਨਹੀਂ ਹੈ ਵੀ ਕਿੱਥੇ ਨੂੰ ਜਾ ਰਹੇ ਆ। ਆਖਣ ਲੱਗੀ ਬੱਚਿਓ ਜਿੱਥੇ ਲੈ ਜਾਵੇ ਕਰਤਾਰ ਉੱਥੇ ਨੂੰ ਬੱਚਿਓ, ਉੱਥੇ ਨੂੰ ਬੱਚਿਓ ਜਾਵਾਂਗੇ।
ਲੈ ਜਾਵੇ ਕਰਤਾਰ
ਬੱਚਿਓ
ਜਾਵਾਂਗੇ,
ਤੈਨੂੰ ਬੱਚਿਓ ਜਾਵਾਂ,
ਜਿੱਥੇ ਲੈ ਜਾਵੇ ਕਰਤਾਰ,
ਜਿੱਥੇ ਲੈ ਜਾਵੇ ਕਰਤਾਰ ਉਥੇ ਨੂੰ ਬੱਚਿਓ ਜਾਵਾਂਗੇ, ਉਥੇ ਨੂੰ ਬੱਚਿਓ ਜਾਵਾਂਗੇ।
ਜਿੱਥੇ ਲੈ ਜਾਵੇ ਕਰਤਾਰ, ਜਿੱਥੇ ਲੈ ਜਾਵੇ ਕਰਤਾਰ, ਉੱਥੇ ਨੂੰ ਬੱਚਿਓ, ਉੱਥੇ ਨੂੰ ਬੱਚਿਓ ਜਾਵਾਂਗੇ।
ਲੈ ਜਾਵੇ ਕਰਤਾਰ ਉਥੇ ਨੂੰ ਬੱਚਿਓ ਜਾਵਾਂਗੇ।
ਉਹ ਤੈਨੂੰ ਬੱਚਿਓ ਜਾਵਾਂ।
ਜਿੱਥੇ ਲੈ ਜਾਵੇ ਕਰਤਾਰ ਉਥੇ ਨੂੰ ਬੱਚਿਓ ਜਾਵਾਂਗੇ, ਉਥੇ ਨੂੰ ਬੱਚਿਓ ਜਾਵਾਂਗੇ।